ਕੁੰਡੀਆਂ ਸਾਰੀਆਂ ਜਿਹੜੀਆਂ ਅਲਮਾਰੀ ਦੀਆਂ ਸੀ, ਉਹ ਹੁੰਦੀਆਂ ਖੋਲ੍ਹਣ ਵਾਲੀਆਂ, ਉਹਨਾਂ 'ਚ ਸਾਰੇ ਮੇਰੇ ਕੱਪੜੇ ਟੰਗੇ ਪਏ।
ਲਓ ਜੀ, ਸਮਾਨ ਸਾਡਾ ਹੋ ਗਿਆ ਰੈਡੀ ਤੇ ਬਸ ਹੁਣ ਥੋੜੇ ਜਿਹੇ ਰਹਿ ਗਿਆ। ਹੋ ਗਿਆ ਬਈ ਸਮਾਨ ਰੈਡੀ। ਆ ਕੱਲਾ ਆਇਆ ਨਾ, ਕੱਲਾ ਆਇਆ। ਹਾਂ, ਭਾਬੀ ਨਾਲ ਤਾਈਓ ਕੋਸਾ ਆਏ ਝੂਮਰ ਪਾਉਂਦਾ ਝੂਮਰ। ਕਿਵੇਂ ਲੱਗੇ ਵੀਰੇ, ਕਿਵੇਂ ਲੱਗੇ ਮੇਥਣੀਆਂ?
Real enjoying.
ਫੁੱਲ ਵਧੀਆ ਕੰਮ ਸੀ।
ਸਿਰਾ।
ਹਾਂ,
ਇੱਥੇ ਹੀ ਖਾ ਹੁਣ, ਮੈਂ ਰੋਟੀ ਤਾਂ ਮਗਰੋਂ ਲਵਾ ਲੂੰ।
ਹੂੰ।
ਘੈਂਟ ਸੀ ਮੇਥੇ ਵਾਲੀਆਂ।
ਸਿਰਾ।
ਸਿਰਾ ਵਾਹ, ਠੀਕ ਆ। ਨੰਬਰ ਕਿੰਨੇ?
ਨੰਬਰ ਸੌ ਚ ਸੌ।
ਸੌ ਚ ਸੋਈ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਦੇ ਵਿੱਚ ਆ ਤੁਹਾਡਾ ਫੇਰ ਤੋਂ ਸਵਾਗਤ ਹੈ। ਤੇ ਲਓ ਜੀ, ਅੱਜ ਤੁਹਾਨੂੰ ਨਵੇਂ ਬਲੌਗ 'ਚ ਲੈ ਕੇ ਹਾਜ਼ਰ ਹੋਏ ਆ।
ਹਾਂ ਮੰਮੀ, ਕੀ
ਤੇ ਅੱਜ ਕੋਈ ਅੱਜ ਸਪੈਸ਼ਲ ਡਿਸ਼ ਰੈਡੀ ਹੋ ਰਹੀ ਆ।
ਮੇਥੇ ਕੱਟਣੇ ਕੁੱਟਣੇ ਨੇ?
ਅੱਜ ਮੇਥੇ ਵਾਲੀਆਂ ਰੋਟੀਆਂ ਲੈਣਗੀਆਂ, ਭੂਆ ਦਾ ਮੁੰਡਾ ਆਇਆ ਸੀ ਬਾਹਰੋਂ।
ਨਹੀਂ, ਅਹ, ਵੀ ਜੇ ਕੁੱਟੀ ਜਾ ਕੁੱਟੀ ਜਾਣਗੇ ਤਾਂ ਛੋਟੀ।
How you man?
ਵਧੀਆ ਕੁੱਟੇ ਜਾਂਦੇ ਨੇ।
ਇਹਨਾਂ ਵੀ ਅੰਗਰੇਜ਼ੀ 'ਚ ਬੋਲਣੀ ਪੈਂਦੀ ਆ।
ਹਾਂ ਹਾਂ, ਧੋਵਾਂਗੇ ਤਾਂ ਹੈਗੇ।
Oh yeah.
ਆਇਆ ਅੰਗਰੇਜ਼ੀ ਬੋਲ ਲੈ ਨਾ ਜੇ ਬੰਦੇ ਦੇ ਲਫ਼ਜ਼ ਨੂੰ ਜੜ ਜੇ ਕੋਈ ਫਿਰ।
What what you doing, man?
ਆ ਯਾ ਯਾ ਦਿਖ
What you doing? Do quickly, okay, fast.
ਯਾ
I want I want go hungry. I don't, I don't have time.
ਆਪਾਂ
Yeah, that's the thing. You can.
I don't have time.
ਕਿਉਂ ਵੀ
ਹਮ
ਕਿੰਨੇ ਕੁ ਰਹਿ ਗਏ ਹੋਰ?
ਪਤਾ ਨਹੀਂ ਮੈਂ ਤਾਂ।
ਲਓ ਜੀ, ਅੱਜ ਮੇਥਿਆਂ ਵਾਲੀਆਂ ਲੈਣਗੀਆਂ, ਦਿਖਾਵਾਂਗੇ ਤੁਹਾਨੂੰ ਕਿਵੇਂ ਲੱਗੀਆਂ। ਇਧਰ ਮਿਰਚਾਂ ਮੈਂ ਉਹ ਕਰਨ ਲੱਗਿਆ ਹੋਇਆ, ਮਿਰਚਾਂ ਦੇ ਅਦਰਕ ਇਹ ਸਮਾਰ ਕੇ ਗ੍ਰਾਈਂਡ ਕਰਾਂਗੇ ਕੁੱਟ ਕੁੱਟ ਕੇ ਨਾ,
ਫਿਰ ਕੁੱਟ ਕੁੱਟ ਕੇ ਖਵਾਵਾਂਗੇ ਪੰਜ ਛੇ
ਕੁੱਟ ਕੁੱਟ ਕੇ ਫਿਰ ਕੁੱਟ ਕੁੱਟ ਕੇ ਖਵਾਵਾਂਗੇ।
ਛੇ ਜੇ ਨਾ ਖਾਧੀਆਂ।
ਗੱਲ ਸੁਣ ਲੈ ਭੂਆ ਦਾ ਮੁੰਡਿਆ, ਜੇ ਰੋਟੀਆਂ ਦੋ ਕੁ ਖਾ ਕੇ ਬੱਸ ਕਰ ਗਿਆ ਫਿਰ ਸਾਡੀ ਵੀ ਹੱਦਕਾ।
नहीं, मैं खाऊंगा पच्चीस छब्बीस।
ਹਾਂ, ਇੰਨੇ ਦਾ ਜਾਇਜ਼ ਆ, ਇੰਨੇ ਖਾ ਸਕਦਾ ਕਿਉਂਕਿ ਇੰਨਾ ਭੱਜਿਆ ਬਈ, ਇੰਨੀ ਤੂੰ ਵਰਕਆਊਟ ਕੀਤਾ ਇੱਥੇ।
Yeah.
Struggle ਕੀਤੀ ਹੈ।
ਹਾਂ, ਸਟਰਗਲ ਕੀਤੀ ਐ ਇੰਨੀ। ਆਪਾਂ ਮੇਥੇ ਦੇਖ ਲੈ ਕਿਵੇਂ ਲੈ ਕੇ ਆਏ ਆ। ਮੇਥੇ ਵਾਲੀ ਕਥਾ ਦੱਸ ਦੇ ਵੀ ਬਾਹਲੀ।
Too much hard. Too much hard.
ਹਾਂ, ਮੇਥੇ ਬਈ ਅਸੀਂ ਨਾ ਅੱਜ ਪਿੰਡ ਚੋਂ ਦਸ ਜਗ੍ਹਾ ਤੋਂ ਟਰਾਈ ਕਰ ਲਏ, ਕਿਉਂਕਿ ਆਪਣੇ ਮੇਥੇ ਸੀਗੇ ਛੋਟੇ ਤੇ ਮਤਲਬ ਕਿ ਸਬਜ਼ੀਆਂ ਵਾਲੇ ਨੇ ਆਪਣੇ ਤਿੰਨ ਚਾਰ, ਉਹਨਾਂ ਤੋਂ ਪਤਾ ਕੀਤਾ, ਉਹਨਾਂ ਤੋਂ ਮਿਲੇ ਨਹੀਂ। ਫਿਰ ਮਸਾਂ ਐਂਡ ਤੇ ਇੱਕ ਸਬਜ਼ੀ ਲਾਇਆ ਵਿਚਾਰਾ, ਉਹ ਤੋਂ ਮਿਲੇ। ਫਿਰ ਅਸੀਂ ਆਪਦੀ ਸਟਰਗਲ ਸ਼ੁਰੂ ਕਰੀ। ਚੱਲੂ ਹੁਣ ਇੱਥੇ ਤਾਂ ਕੰਮ ਐਂ ਚੱਲੂ ਵੀਰੇ।
ਲਿਆਂਦੀ ਮੈਂ ਤਾਂ ਲੂਣ ਦਾ ਨਹੀਂ ਹੁਣ।
ਮੰਮੀ ਹਜੇ ਨਾ ਪਾਈ, ਮੇਥਿਆਂ ਚ ਪਾ ਦੀ। ਮੈਂ ਕਹਣਾ
ਲੂਣ ਤਾਂ ਪਾ ਦਾਂਗੀ।
ਇਹ ਤੜਕਣਾ ਕਾ ਇਹਨੂੰ।
ਤੜਕਣਾ ਥੋੜਾ।
ਨਹੀਂ, ਆਟੇ ਚ ਹੋ ਜਾਣਾ।
ਹਰੀ ਕੁੱਟਤੀ।
ਆਹ ਯਾਰ ਬਾਹਲਾ ਸਿਸਟਮ ਕਰਤਾ।
ਹਲਦੀ ਨਹੀਂ ਪਾਉਣੀ ਵਿੱਚ।
ਸਾਨੂੰ ਕੋਈ ਨਾ ਪਰੌਂਠੇ ਦਾ ਖਵਾਉਂਦੇ ਸੁੱਖ ਨੂੰ।
ਉਹ ਉਹ ਖਾਂਦਾ ਹੀ ਨਹੀਂ
ਉਹ ਖਾਂਦੇ ਹੀ
ਆ ਧੋ ਕੇ ਪਾਉਣਾ, ਤੈਨੂੰ ਕੀ ਹੋ ਗਿਆ?
ਹੈ।
ਉਹ ਸਾਡਾ ਇਸਰੀ ਆ, ਕੀ ਹੋ ਗਿਆ
ਤੈਨੂੰ ਮਿਰਚ ਆ ਗਈ।
ਮਿਰਚ ਉੱਡ ਗਿਆ।
ਹਾਂ, ਇਹਦਾ ਤਾਂ ਐ ਛੱਡਤੀ ਤਾਂ ਖੜੀ ਹੋ ਕੇ ਤੂੰ ਸਾਰੇ ਨੀਵੇਂ ਕਰਕੇ ਛੱਡ ਦੇ।
ਡੈਡੀ ਕੁੱਟ ਦੇ ਫੜ ਕੇ ਮੰਮੀ ਨੂੰ, ਅੱਜ ਨਾ ਜਾਵੇ ਮੰਮੀ ਨੂੰ।
ਕਿਹਨੂੰ? ਲੈ ਫਿਰ ਭੈਣ, ਛਿੱਤਰ ਖਾਣੇ ਨੇ ਮੰਮੀ ਤੋਂ, ਰੋ- ਰੋਟੀ ਨਹੀਂ ਮਿਲਣੀ।
ਰਮਣੇ ਕਹਿ ਮਾੜੇ ਦੋ ਚਾਰ ਗੱਲਾਂ ਲਾ ਉਧਰ ਵੀ, ਮੈਂ ਇੱਧਰ ਲਾਉਣਾ। ਮਿਸ਼ਰਣ ਰੈਡੀ ਹੋ ਗਿਆ ਇੱਕ। ਡੈਡੀ ਕਾਚੂ ਲੈ ਕੇ ਆਇਓ, ਚਾਕੂ। ਜਲਦੀ ਕਰੋ ਜਲਦੀ ਬੇਟਾ।
ਨਹੀਂ, ਮੈਂ ਲੈ ਕੇ ਤਾਂ ਨਹੀਂ ਆਈ, ਦੇਖਿਓ ਮਾੜਾ ਜਿਹਾ ਇੱਥੇ ਮੈਨੂੰ ਲੱਗਦਾ।
ਲਓ ਜੀ, ਤੇ ਹੁਣ ਥੋੜੇ ਜਿਹੇ ਮੇਥੇ ਪਾ ਲਏ, ਹੁਣ ਇਹਨਾਂ ਨੂੰ ਕੁੱਟਣ ਲੱਗਦੇ ਆ। ਵੈਸੇ ਤਾਂ ਥੋੜੇ ਜਿਹੇ ਕੁੱਟ ਤੇ ਤੇ ਹਜੇ ਥੋੜਾ ਘੱਟ ਗਿਆ ਸੀ ਮਿਸ਼ਰਣ ਸਾਡਾ, ਫਿਰ ਅਮਨ ਹੋਰ ਕਰਨ ਲੱਗ ਗਈ, ਡੁੰਗਣ ਲੱਗ ਗਈ। ਕਿੰਨੇ ਕੁ ਰਹਿ ਗਏ?
ਹੁਣ ਤਾਂ ਥੋੜੇ ਜਿਹੇ ਰਹਿ ਗਏ।
ਸਰ ਜੋ ਇੰਨੇ ਕਨਾ।
ਹਾਂ ਹਾਂ, ਕੁੰਡੀਆਂ ਸਾਰੀਆਂ ਜਿਹੜੀਆਂ ਅਲਮਾਰੀ ਦੀਆਂ ਸੀ ਉਹ ਹੁੰਦੀਆਂ ਖੋਲਣ ਵਾਲੀਆਂ, ਉਹਨਾਂ ਤੇ ਸਾਰੇ ਕੱਪੜੇ ਟੰਗੇ ਪਏ।
ਲਓ ਜੀ, ਸਮਾਨ ਸਾਡਾ ਹੋ ਗਿਆ ਰੈਡੀ ਤੇ ਬਸ ਹੁਣ ਥੋੜੇ ਜਿਹੇ ਰਹਿ ਗਏ ਆ, ਇਹ ਕਰਕੇ ਤੋਂ ਬਾਅਦ ਫਿਰ ਲਾਉਣੇ ਆ ਰੋਟੀਆਂ।
ਨਾਲ ਨਾਲ ਬਲੌਗ ਵੀ ਬਣਦਾ ਪੈਣੇ, ਬਲੌਗ ਦੀ ਬਲੌਗ। ਹੋਰ ਨਾਲ ਨਾਲ ਬਲੌਗ
ਕਿਉਂ ਆ ਹੋ ਗਿਆ ਬਈ ਸਮਾਨ ਰੈਡੀ। ਆ ਕੱਲਾ ਆਇਆ ਨਾ, ਕੱਲਾ ਆਇਆ। ਹਾਂ, ਭਾਬੀ ਨਾਲ ਤਾਈਓ ਕੋਸਾ ਆਏ ਝੂਮਰ ਪਾਉਂਦਾ ਝੂਮਰ।
ਬਣਾ ਲਿਆ ਕਰੋ। ਤੇ ਪ੍ਰਿੰਸ ਕਹਿੰਦਾ ਇਹ ਕਹਿੰਦਾ ਵਧੀਆ ਪੈਸੇ ਆਇਆ ਕਰਨਗੇ, ਪ੍ਰਾਹੁਣੇ ਨੂੰ ਆਉਂਦੇ, ਆਪਾਂ ਵੀ ਉਹਦੇ ਬਰਾਬਰ ਦੇ ਹੋ ਜਾਈਏ। ਤੇ
ਲਓ ਜੀ, ਹੋਣ ਲੱਗ ਗਈਆਂ ਮੇਥੇ ਵਾਲੀਆਂ ਰੈਡੀ।
ਮੈਂ ਫੋਟੋ ਬਣਾ ਕੇ ਪਾਉਣਾ।
ਵਾਹ,
ਹਾਂ ਹਾਂ, ਕਾਹਨੂੰ ਕਰਦੇ ਹਾਂ। ਬਣਾਉਣ ਵਾਲਾ ਵੀ ਦਿਖਾ ਦੇ।
ਇਹ ਕਰਦੇ ਰੈਡੀ, ਕਹਿੰਦੇ ਬਣਾਉਣ ਵਾਲਾ ਦਿਖਾਓ। ਤੂੰ ਆਸ ਵਿੱਚ ਤੇ ਤੋਂ ਕਿਹੜਾ ਕਿਸੇ ਨੇ ਟਿਫਨ ਤਿਆਰ ਕਰਾਉਣਾ।
ਖਬਰ ਕਰਾ ਦੇ ਅਗਲਾ।
ਕਿਵੇਂ ਲੱਗੇ ਵੀਰੇ, ਕਿਵੇਂ ਲੱਗੇ ਮੇਥੇ ਵਾਲੀਆਂ?
Real enjoying.
ਫੁੱਲ ਵਧੀਆ ਕੰਮ ਸੀ।
ਸ਼ਰਾਬ।
ਹਾਂ,
ਮੈਂ ਵੀ ਆਲੂ ਵਾਲੇ ਇੱਥੇ ਦੀ ਆਲੂ ਵਾਲੇ।
ਨਹੀਂ ਆਲੂ ਵਾਲੇ ਰੀਸ ਨਹੀਂ ਕਰ ਸਕਦੇ ਇੱਥੇ, ਮੇਥੇ ਵਾਲੀਆਂ ਨੇ ਨਾ।
ਸਲੋ ਚੱਲਦੀ ਆ ਅਮਨ ਸਪੀਡ ਤੇਰੀ, ਬਾਹਲੀ ਸਲੋ ਆ।
ਵੀਰੇ ਤਾਂ ਬਾਹਲੀ ਸਪੀਡ ਸਲੋ ਆ। ਵੀਰੇ ਦੀ ਸਲੋ ਆ।
ਅੱਛਾ ਯਾਰ, ਐਡੀ ਸਲੋ।
ਮੈਂ ਕਿਹਾ, ਮੈਂ ਤਾਂ ਪਹਿਲੇ ਮੈਂ ਤਾਂ ਹੌਲੀ ਖਾਣਾ ਨਾ, ਮੈਨੂੰ ਆਂਦਾ ਵੀ ਸਵਾਦ
ਤੂੰ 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 ਦੂਜੀ ਰੋਟੀ ਨੂੰ ਵੱਢ ਲਾਇਆ ਨਾ ਤੂੰ
ਸਵਾਦ ਨਾ ਖਾਓਗੇ।
ਉਹ ਜਾਂ ਸਾਫ ਤਿੰਗਾ ਲੈਂਦੇ ਨੇ।
ਤੂੰ ਤੂੰ ਦੂਜੀ ਰੋਟੀ ਖਾ ਦਿੰਦਾ। ਉਹ ਦੇਖ, ਦੂਜੀ ਰੋਟੀ ਦਾ ਲਵੇ ਲਾ।
ਨਹੀਂ ਨਹੀਂ, ਡੈਡੀ ਨੂੰ ਇੱਕ ਤਾਂ ਰੋਟੀ।
ਮੈਂ ਢਿੱਡ ਭਰ
ਡੈਡੀ ਨੇ ਰਮਣ ਨੂੰ ਦੇਖ ਕੇ ਸਲੋ ਕਰਤੀ।
ਨਹੀਂ ਨਹੀਂ, ਮੈਂ ਖਾਣੇ ਸਮਾਂ ਮੈਂ ਨਾ ਬਲ ਤੇਜ਼ ਮੈਂ ਨਹੀਂ ਖਾਣਾ।
ਮੈਂ ਖਾਣੀ ਆ ਤੇਜ਼ ਮੈਂ ਤਾਂ।
ਮੈਂ ਬਾਲੀ ਰੋਟੀ ਚੱਤ ਕੇ ਖਾਣੀ ਚਾਹੀਦੀ ਹੈ, ਜੇ ਮੰਨ ਲਾ ਹੌਲੀ ਹੌਲੀ ਵੀ ਬੱਤੀ ਵਾਰੀ ਚੱਬੋ ਗਿਣ ਕੇ,
ਮੈਂ ਕਿਹਾ ਜੇ ਜਿੱਤ ਕੇ ਖਾਈ, ਜੇ ਮੈਂ ਕਿਹਾ ਜਿੱਤ ਕੇ ਖਾਈ ਫਿਰ ਤਾਂ ਬਾਹਲੇ ਮੋਟੇ ਹੋ ਜਾਗੇ।
ਬੱਤੀ ਵਾਰੀ ਗਿਣ ਕੇ ਚੱਬੋ।
ਤੇ ਫਿਰ ਫੋਨ ਵਧੀਆ ਬਣਦਾ ਆਪਣਾ।
ਹੂੰ
ਵੀਰੇ, ਫੋਨ ਤਾਂ ਮੇਰੇ ਤੇਰਾਂ ਗ੍ਰਾਮ ਹੋ ਗਿਆ ਜਿੱਦਾਂ ਦੀ ਬਿਮਾਰ ਹੋਈ ਆ।
ਅੱਛਾ,
ਪਹਿਲਾਂ ਗਿਆਰਾਂ ਸੀ।
ਮਰ ਗਿਆ ਹੁਣ।
ਤੇਰੀ ਫਿਰ ਮੈਨੂੰ ਫੋਨ ਵਧੀ ਜਾਂਦਾ। ਪਤਾ ਨਹੀਂ ਉਹ ਇੰਜੈਕਸ਼ਨ ਨਾਲ ਕੱਢਦੇ ਆ ਕਿ ਉਹ ਟੈਸਟ ਲੈਂਦੇ ਆ।
ਲਓ ਵੀ ਆਉਣ ਤੋਂ ਭਗਵਾਨ।
ਲੱਸੀ।
ਲੱਸੀ 'ਚ ਲੂਣ।
ਇੱਥੇ ਹੀ ਖਾ ਹੁਣ, ਮੈਂ ਰੋਟੀ ਤਾਂ ਮਗਰੋਂ ਲਿਆ ਲੂੰ।
ਚੱਲ ਚੱਲ ਅੰਦਰ ਰੋਟੀ ਲਾੜਾ, ਰੋਟੀ ਮੱਚ ਗਈ ਤੇਰੀ।
ਵਧੀਆ ਨਹੀਂ
ਹਾਂ, ਬਹੁਤ ਸਵਾਦ ਸੀ।
ਬੜੀ ਨਹੀਂ ਹੋਈ। ਇਹਨੂੰ ਦਾਲਾਂ ਬੜੀ, ਮੈਂ ਆਟਾ ਹੁਣ ਨਹੀਂ ਕਰ।
ਹੁਣ ਆਪ ਤਾਂ ਖਾਈ, ਦੂਜੇ ਦੀ ਕੰਦੂਬੀ ਕਰ ਦਿੰਦੇ ਆ।
ਹਜੇ ਤਾਂ ਕਦੋਂ ਨਾ ਆਊ ਤੇਰਾ।
ਤੂੰ ਰੋਟੀ ਤਾਂ ਖਾ ਲਾ ਪਹਿਲਾਂ, ਫੇਰ ਬੋਲ ਲਈ।
ਫਿਰ ਬੁਲਾਉਂਦੇ ਆ ਤੁਸੀਂ।
ਹੂੰ ਕੀ ਬੁਲਾ ਲਿਆ ਤੈਨੂੰ ਮੈਂ? ਡਾਕਟਰ ਨੇ ਕਿਹਾ ਮੱਖਣੀ ਨਹੀਂ ਖਾਣੀ।
ਖੰਘ ਹੀ ਬੰਦ ਕਰ ਦਿੰਦੇ ਆ।
ਲਓ ਵੀ ਕੁੱਤਿਆਂ ਨੂੰ ਵੀ ਪਾਈਏ ਸਮਾਨ।
ਪਾਣੀ ਸਾਡੇ ਸਵੇਰੇ ਹੁਣ ਕਹਿੰਦੇ ਜੀ ਕਰਦਾ ਉਹ ਖਾਣਾ ਚਾਹੀਦਾ।
ਤੇ ਫੀਡ ਰਹੇਗੀ ਥੋੜੀ ਸਾਡੀ ਸਟੈਲੋ ਦੀ। ਹਾਂ, ਹਾਂ। ਮੰਮੀ, ਕਣਕ ਦੀ ਰੋਟੀ ਹੈਗੀ ਆ, ਨਾਲੇ ਆਤ ਲਾਈਆਂ ਸੀ। ਕੋ ਭਾਈ ਵੀਰੇ ਵਧੀਆ ਸਾਗਣ ਹੈ।
ਕਰ ਦੋ ਵੀਰੇ, ਨਹੀਂ ਥੋੜੇ ਕਰ ਦੋ, ਸਾਡੇ ਦੋਵਾਂ ਦੇ ਹੋ ਗਏ ਬਸ, ਠੀਕ ਹੈ।
ਹਾਂ ਬਸ ਠੀਕ ਆ। ਹਾਂ ਆ
ਨਹੀਂ ਨਹੀਂ ਨਹੀਂ
ਨਹੀਂ ਨਹੀਂ,
ਨਹੀਂ, ਉਹ ਦੇ ਨਹੀਂ, ਦੋਵਾਂ ਦੇ ਠੀਕ ਆ।
ਨਹੀਂ ਨਹੀਂ ਵੀਰੇ, ਦੋਵਾਂ ਦੇ
ਇਹ ਤਾਂ ਲੋਕ ਗਏ। ਉਹ ਨਹੀਂ, ਦੋਵਾਂ ਦੇ ਠੀਕ ਆ ਵੀਰੇ।
ਵੀਰੇ, ਦੋਵਾਂ ਦੇ ਠੀਕ ਆ, ਸਹੀ ਗੱਲ।
ਉਹ ਮੇਰੀ ਗੱਲ ਸੁਣੋ, ਮੈਂ ਵਿਆਹ ਤੇ ਨਹੀਂ ਆਇਆ ਸੀ।
ਉਹ ਨਹੀਂ ਨਹੀਂ,
ਨਹੀਂ ਵੀਰੇ,
ਠੀਕ ਹੈ।
ਉਹ ਠੀਕ ਆ, ਉਹ ਦੇਤੇ ਬਸ ਠੀਕ ਆ।
ਨਹੀਂ ਵੀਰੇ, ਬਹੁਤ ਆ।
ਉਹ ਨਹੀਂ ਆ, ਠੀਕ ਆ ਸਾਨੂੰ ਆ ਦੇਖ, ਆ ਫੜ ਲੈ।
ਤੂੰ ਨਹੀਂ ਨਹੀਂ, ਉਹ ਨਹੀਂ, ਕੋਈ ਚੱਕਰ ਨਹੀਂ। ਉਹ ਫਿਰ ਉਹ ਫਿਰ ਫਿਰ ਕਿਉਂ ਹੱਦ ਹੋ ਗਈ? ਮੈਂ ਮੈਂ ਕਦੇ ਕਦੇ ਲੋਟ ਆਉਣਾ।
ਚੱਲ ਥੋੜੇ ਦੇ ਦੇ ਫਿਰ,
ਉਹ ਮੈਂ ਕਦੇ ਕਦੇ ਲੋਟ ਆਉਣਾ। ਹਾਂ, ਉਹ ਕੋਈ ਚੱਕਰ ਨਹੀਂ, ਫੜ ਲਾ।
ਚੱਲ ਥੋੜੇ ਦੇ ਦੇ ਤੂੰ। ਆ ਲੈ
ਇਹ ਹੁੰਦਾ ਸ਼ਗਨ ਹੁੰਦਾ ਗਾ।
ਚੱਕ ਭਾਈ, ਸਾਡਾ ਭਰਾ ਕਹਿੰਦਾ ਵਿਆਹ ਤੇ ਨਹੀਂ ਆਏ, ਭਰਾ ਵਧੀਆ ਸਾਗਣ।
ਹਾਂ, ਨਹੀਂ ਕੋਈ ਨਾ।
ਹੂੰ।
ਘੈਂਟ ਸੀ ਮੇਥੇ ਵਾਲੀਆਂ।
ਸਿਰਾ।
ਸਿਰਾ ਵਾਹ, ਠੀਕ ਆ। ਨੰਬਰ ਕਿੰਨੇ?
ਨੰਬਰ ਸੌ ਚ ਸੌ।
ਸੌ ਚ ਸੋਈ।
ਸੌ ਚ ਇੱਕ ਸੌ ਪੰਜ। ਪੰਜ ਹੋਰ ਲਾ ਦਿੰਦੇ ਆ।
ਹਾਂ, ਪੰਜ ਉੱਤੇ ਲਾਉਣੇ ਚਾਹੀਦੇ ਆ। ਚਲੋ ਭਾਈ, ਮੈਂ ਵੀ ਚੱਲਿਆ। ਚੰਗਾ
ਚੰਗਾ।
ਡੈਡੀ, ਸਿੰਖ ਕਸੀ ਆਪਾਂ।